ਵਿੱਚ ਇੱਕ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਇੱਕ ਰੈਸਟੋਰੈਂਟ ਦੇ ਵਿੱਚ 12 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਇਹਨਾਂ 12 ਲੋਕਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 11 ਜਣੇ ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ, ਭਾਰਤੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਮੌਤ ਹੋਈ ਹੈ। ਤਾਂ ਜਾਰਜੀਆ ਦੇ ਇੱਕ ਰੈਸਟੋਰੈਂਟ ਦੇ ਵਿੱਚ ਕਾਰਬਨ ਮੋਨੋਆਕਸਾਈਡ ਗੈਸ ਜਿਹੜੀ ਜਨਰੇਟਰ ਦੀ ਦੱਸਿਆ ਜਾਂਦਾ ਹੈ ਕਿ ਉਹ ਚੜ੍ਹ ਜਾਂਦੀ ਹੈ ਔਰ ਸਾਰੇ ਜਾਣੇ ਉੱਥੇ ਸੁੱਤੇ ਹੋਏ ਸੀ, 12 ਜਾਣੇ ਦੇ 12 ਹੀ। ਇੱਕ ਛੋਟਾ ਕਮਰਾ ਸੀਗਾ ਔਰ ਕਮਰੇ ਦੇ ਵਿੱਚ ਜਦੋਂ ਗੈਸ ਚੜ੍ਹੀ ਤੇ ਦਮ ਘੁੱਟਣ ਦੇ ਨਾਲ ਮੌਕੇ ਤੇ ਹੀ 12 ਲੋਕਾਂ ਦੀ ਮੌਤ ਹੋ ਗਈ। ਇਹਨਾਂ 12 ਲੋਕਾਂ ਦੇ ਵਿੱਚ ਇੱਕ ਸੁਨਾਮ ਦਾ ਕਪਲ ਵੀ ਸੀਗਾ। ਦੋਨੋਂ ਜੀ ਹਸਬੈਂਡ ਵਾਈਫ ਵੀ ਉੱਥੇ ਰਹਿੰਦੇ ਸੀ, ਪਟਿਆਲੇ ਤੋਂ ਸੀਗੇ, ਮੋਹਾਲੀ ਤੋਂ, ਖੰਨੇ ਤੋਂ। ਤਾਂ ਇਹ ਸਾਰੇ ਲੋਕ ਉੱਥੇ ਸੀ ਜਿਹੜੇ ਸੁਨਹਿਰੇ ਭਵਿੱਖ ਦੇ ਵਾਸਤੇ ਬਾਹਰ ਗਏ ਹੋਏ ਸੀਗੇ ਕਮਾਈ ਕਰਨ ਦੇ ਵਾਸਤੇ। ਪਰ ਇਹ ਦਰਦਨਾਕ ਹਾਦਸਾ ਜਦੋਂ ਵਾਪਰਿਆ ਤਾਂ ਇਸ ਦੇ ਵਿੱਚ 12 ਲੋਕਾਂ ਦੀ ਮੌਤ ਹੋ ਗਈ। 11 ਭਾਰਤੀ ਦੱਸੇ ਜਾ ਰਹੇ ਨੇ, ਪੰਜਾਬੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਖੰਨੇ ਦਾ ਨੌਜਵਾਨ ਹੈ ਜਿਸ ਦੀ ਮੌਤ ਹੋਈ ਹੈ। ਇਸ ਦਾ ਜਨਮ ਦਿਨ ਸੀਗਾ ਜਿਸ ਦਿਨ ਇਹ ਦਰਦਨਾਕ ਹਾਦਸਾ ਵਾਪਰਿਆ। ਮਾਂ ਘਰ ਦੇ ਵਿੱਚੋਂ ਜਨਮ ਦਿਨ ਦੀਆਂ ਮੁਬਾਰਕਾਂ ਦੇਣ ਦੇ ਵਾਸਤੇ ਆਪਣੇ ਪੁੱਤ ਨੂੰ ਫੋਨ ਕਰਦੀ ਰਹੀ। ਪੁੱਤ ਨੂੰ Happy Birthday ਕਹਿਣ ਦੇ ਵਾਸਤੇ ਫੋਨ ਕੀਤਾ ਗਿਆ, ਪਰ ਪੁੱਤ ਨੇ ਫੋਨ ਨਹੀਂ ਚੱਕਿਆ ਤਾਂ ਉਸਦੇ ਰੈਸਟੋਰੈਂਟ ਦੇ ਮਾਲਕ ਨੂੰ ਫੋਨ ਕੀਤਾ ਗਿਆ। ਜਦੋਂ ਮਾਲਕ ਨੂੰ ਫੋਨ ਕੀਤਾ ਕਿ ਮੇਰਾ ਪੁੱਤ ਫੋਨ ਕਿਉਂ ਨਹੀਂ ਚੁੱਕ ਰਿਹਾ, ਤਾਂ ਮਾਲਕ ਨੇ ਅੱਗੋਂ ਇਹ ਜੋ ਹਾਦਸਾ ਵਾਪਰਿਆ ਉਹ ਪੂਰੀ ਘਟਨਾ ਦੱਸੀ ਤੇ ਮਾਂ ਦੇ ਪੈਰਾਂ ਹੇਠੋਂ ਜਿਹੜੀ ਜ਼ਮੀਨ ਹੈ ਉਹ ਖਿਸਕ ਜਾਂਦੀ ਹੈ, ਕਿਉਂਕਿ ਆਪਣੇ ਪੁੱਤ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇਣ ਲਈ ਮਾਂ ਜਿਹੜੀ ਹੈ ਉਹ ਫੋਨ ਕਰਦੀ ਸੀ ਕਿ ਪੁੱਤ ਅੱਜ ਤੇਰਾ ਜਨਮ ਦਿਨ ਹੈ, ਅੱਜ ਦੇ ਦਿਨ ਤੇਰਾ ਜਨਮ ਹੋਇਆ ਸੀ, ਤਾਂ ਮਾਂ ਨੇ ਮੁਬਾਰਕਾਂ ਦੇਣੀਆਂ ਸੀ, ਜਨਮ ਦਿਨ ਵਿਸ਼ ਕਰਨਾ ਸੀਗਾ। ਪਰ ਮਾਂ ਨੂੰ ਇਹ ਨਹੀਂ ਸੀਗਾ ਪਤਾ ਕਿ ਜਿਸ ਦਿਨ ਪੁੱਤ ਦਾ ਜਨਮ ਹੋਇਆ ਉਸੇ ਦਿਨ ਅੱਜ ਪੁੱਤ ਦੀ ਮੌਤ ਹੋ ਚੁੱਕੀ ਹੈ। ਤਾਂ ਬੜੀ ਹੀ ਰੂਹ ਕੰਬਾਊ ਘਟਨਾ ਜਾਰਜੀਆ ਦੇ ਵਿੱਚ ਵਾਪਰੀ ਹੈ। ਜਾਰਜੀਆ ਦੇ ਇੱਕ ਰੈਸਟੋਰੈਂਟ ਦੇ ਵਿੱਚ 12 ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ 11 ਜਣੇ ਪੰਜਾਬੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਪਲ ਵੀ ਸੁਨਾਮ ਦਾ ਸ਼ਾਮਲ ਹੈ। ਆਪਣੇ ਸੁਨਹਿਰੇ ਭਵਿੱਖ ਦੇ ਵਾਸਤੇ ਲੋਕ ਬਾਹਰ ਜਾਂਦੇ ਨੇ, ਵਿਦੇਸ਼ਾਂ ਦੇ ਵਿੱਚ ਜਾ ਕੇ ਧੱਕੇ ਖਾਂਦੇ ਨੇ, ਕੜੀ ਮਿਹਨਤ ਕਰਕੇ ਤੇ ਫਿਰ ਕੋਈ ਮੁਕਾਮ ਹਾਸਲ ਕਰਦੇ ਨੇ। ਤਾਂ ਇਹ ਵੀ ਇੱਕ ਨੌਜਵਾਨ ਖੰਨਾ ਦਾ ਸਮੀਰ, ਜਿਸ ਦਾ ਨਾਮ ਦੱਸਿਆ ਜਾ ਰਿਹਾ ਸਮੀਰ ਕੁਮਾਰ, ਇਹ ਵੀ ਗਿਆ ਸੀ। ਅਜੇ 5 ਤੋਂ 6 ਮਹੀਨੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨੂੰ ਹੋਏ ਸੀਗੇ ਜਾਰਜੀਆ ਗਏ ਨੂੰ, ਪਰ ਜਿਸ ਦਿਨ ਉਹਦਾ ਜਨਮ ਦਿਨ ਸੀਗਾ ਤਾਂ ਘਰ ਦੇ ਉਹਨੂੰ ਫੋਨ ਲਾਉਂਦੇ ਰਹੇ, ਮਾਂ ਫੋਨ ਲਾਉਂਦੀ ਰਹੀ ਕਿ ਅੱਜ ਪੁੱਤ ਦਾ ਜਨਮ ਦਿਨ ਹੈ, ਪੁੱਤ ਨੂੰ ਮੁਬਾਰਕਾਂ ਦੇਣੀਆਂ ਨੇ, ਵੀਡੀਓ ਕਾਲ ਕਰਨੀ ਹੈ। ਪਰ ਜਦੋਂ ਮਾਂ ਬਾਰ-ਬਾਰ ਫੋਨ ਕਰਦੀ ਰਹੀ, ਪੁੱਤ ਨੇ ਫੋਨ ਨਹੀਂ ਚੱਕਿਆ, ਤਾਂ ਰੈਸਟੋਰੈਂਟ ਦੇ ਮਾਲਕ ਨੂੰ ਫੋਨ ਲਗਾਇਆ ਗਿਆ। ਜਦੋਂ ਪੁੱਛਿਆ ਗਿਆ ਤਾਂ ਉਹਨੇ ਦੱਸਿਆ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਚੁੱਕੀ ਹੈ। ਇਸ ਤਰੀਕੇ ਦਾ ਇਹ ਭਿਆਨਕ ਹਾਦਸਾ ਵਾਪਰ ਗਿਆ ਤਾਂ ਉਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਹ ਤਸਵੀਰਾਂ ਦਿਖਾ ਰਹੇ ਹਾਂ, ਸਮੀਰ ਦੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਉਸ ਦੀ ਮਾਂ ਰੋ ਰੋ ਕੇ ਕਮਲੀ ਹੋ ਚੁੱਕੀ ਹੈ, ਕਿਉਂਕਿ ਜਦੋਂ ਭਰੀ ਜਵਾਨੀ ਦੇ ਪੁੱਤ ਦੁਨੀਆ ਤੋਂ ਚਲੇ ਜਾਣ ਤਾਂ ਇਹ ਮਾਵਾਂ ਤੋਂ ਬਿਨਾਂ ਹੋਰ ਕੋਈ ਵੀ ਦੁੱਖ, ਮਾਂ ਪਿਓ ਤੋਂ ਬਿਨਾਂ ਹੋਰ ਕੋਈ ਵੀ ਦੁੱਖ ਨਹੀਂ ਜਾਣ ਸਕਦਾ ਕਿ ਉਹਨਾਂ ਨੂੰ ਇਹ ਕਿੱਡੀ ਵੱਡੀ ਮਾਰ ਜਿਹੜੀ ਹੈ ਉਹ ਵੱਜਦੀ ਹੈ, ਕਿਉਂਕਿ ਇਹ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਭਰੀ ਜਵਾਨੀ ਦੇ ਵਿੱਚ ਔਲਾਦ ਦਾ ਚਲੇ ਜਾਣਾ। ਤਾਂ ਇਹ ਮਾਂ ਦੇਖ ਸਕਦੇ ਹੋ, ਅੱਜ ਮਾਂ ਜਿਹਨੇ ਬੜੇ ਚਾਵਾਂ ਦੇ ਨਾਲ ਆਪਣਾ ਪੁੱਤ ਵਿਦੇਸ਼ ਤੋਰਿਆ ਸੁਨਹਿਰੇ ਭਵਿੱਖ ਲਈ ਕਿ ਚੱਲ ਪੁੱਤ ਆਪਣਾ ਭਵਿੱਖ ਜਿਹੜਾ ਆ ਉਹ ਸੁਨਹਿਰਾ ਬਣਾ, ਪਰ ਨਹੀਂ ਸੀਗਾ ਪਤਾ ਕਿ ਜਨਮ ਦਿਨ ਵਾਲੇ ਦਿਨ ਜਿੱਦਣ ਉਹਦਾ ਜਨਮ ਹੋਇਆ ਉਦਣ ਹੀ ਉਸ ਦੀ ਮੌਤ ਹੋਣੀ ਹੈ, ਕਿਉਂਕਿ ਮਾਂ ਨੇ ਜਨਮ ਦਿਨ ਵਿਸ਼ ਕਰਨ ਲਈ ਪੁੱਤ ਨੂੰ ਫੋਨ ਕੀਤਾ ਪਰ ਪੁੱਤ ਨੇ ਫੋਨ ਨਹੀਂ ਚੱਕਿਆ, ਕਿਉਂਕਿ ਪੁੱਤ ਦੀ ਲਾਸ਼ ਉਸ ਰੈਸਟੋਰੈਂਟ ਦੇ ਕਮਰੇ ਦੇ ਵਿੱਚ ਪਈ ਹੋਈ ਸੀਗੀ। ਜਦੋਂ ਫਿਰ ਮਾਲਕ, ਰੈਸਟੋਰੈਂਟ ਦੇ ਮਾਲਕ ਨੂੰ ਫੋਨ ਕੀਤਾ ਤਾਂ ਉਹਨੇ ਸਾਰੀ ਕਹਾਣੀ ਦੱਸੀ ਤਾਂ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਸਵੀਰ ਤੁਸੀਂ ਦੇਖ ਸਕਦੇ ਹੋ, ਭੁੱਬਾਂ ਮਾਰ ਕੇ ਰੋਂਦੀ ਹੋਈ ਮਾਂ ਦੇਖੀ ਨਹੀਂ।